ਮੰਮੀ ਅਜੇ ਆਈ ਨਹੀਂ ਹੈ ਤੇ ਡੈਡੀ ਛਕਣ ਡੇ ਪ੍ਰਸ਼ਾਦਾ। ਗਰਮੀ ਬਹੁਤ ਹੈਗੀ। ਇਹ ਆ ਵੀ ਕੱਲ ਵੀ ਓਦਾਂ ਬੱਦਲ ਬਹੁਤ ਸੀ, ਪਰ ਪਿਆ ਨਹੀਂ ਮੀਂਹ। ਮੈਂ ਤੇ ਆਖਿਆ ਅਸੀਂ ਭਿੱਜੇ ਹੀ ਜਾਵਾਂਗੇ ਤੇ ਭਿੱਜੇ ਹੀ ਆਵਾਂਗੇ, ਫਿਰ ਬਚਾਅ ਹੋ ਗਿਆ। ਮੌਸਮ ਠੀਕ ਹੀ ਤੇ ਕੱਢ ਕੱਢ ਗਏ ਆ, ਨਹੀਂ ਤੇ ਉਹ ਕਾਕੇ ਨੂੰ ਉਸੇ ਟਾਈਮ ਜਲਦੀ ਜਲਦੀ ਮਤਲਬ ਕਿ ਗੱਡੀ ਦੇ ਵਿੱਚ ਲਿਆਉਣਾ ਪੈਣਾ ਛੇਤੀ। ਲੱਗਦਾ ਚਪੇੜ ਲੱਗੀ ਨਹੀਂ ਵੱਜਣ ਤੇ ਭੱਜੀ ਆਈ ਵੇ ਕਿਦਾਂ। ਇੱਧਰ ਆ, ਇੱਧਰ ਆ। ਕਿੰਨੇ ਮਾਰਿਆ? ਕਿੰਨੇ ਮਾਰਿਆ? ਕਿੰਨੇ ਮਾਰਿਆ? ਮੰਮਾ ਮਾਰਿਆ? ਹਾਂ। ਇੱਧਰ ਆ। ਸਤਿ ਸ਼੍ਰੀ ਅਕਾਲ ਕਰੋ, ਚਲੋ ਚਲੋ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਉਹ ਕੀ, ਉਹ ਕੀ? ਲੈ ਮਾਰੀ ਚੁੱਕ ਕੇ ਰੋਟੀ ਪਰਾਂ। 2 ਦਿਨ ਹੋ ਗਏ ਸਕੂਟਰੀ ਲੱਗੀ, ਕਿਤੇ ਹੂਟਾ ਹੀ ਉੱਤੇ ਲੈ ਲੈਣਾ ਸੀ ਕਿਤੇ ਮਾਸਾ, ਕਦੇ ਹੋਣਾ ਕਿਤੇ ਪਲਾਟ ਵੱਲੋਂ ਕਦੇ। ਹੈਂ? ਆਹ ਹਰਗੁਣ ਨੀ ਉੱਤੇ ਬੈਠੀ ਜਾਂਦੀ, ਵੱਧ ਤੇ ਖਿਲਾਰ ਸਕਦੇ ਮਾੜਾ ਜਿਹਾ ਤੁਸੀਂ ਗਾੜੀ ਬਸ। ਆ ਡਿੱਗ ਪੈਣਾ ਇੱਥੋਂ ਸਕੂਟਰੀ ਤੋਂ। ਇਹ ਤੇ ਮਾੜਾ ਮੋਟਾ ਲੋਕਲ ਘੁੰਮਣ ਵਾਸਤੇ, ਉਹ ਸਕੂਟਰੀ ਤੇ ਦੂਰ ਥੋੜੀ ਜਾਇਆ ਜਾਂਦਾ, ਲੱਕ ਆਕੜ ਜਾਂਦਾ ਯਾਰ ਇਹਦੇ ਤੇ। ਐਵੇਂ ਹੀ ਆ ਕੰਮ, ਇਹ ਤੇ ਮਾੜਾ ਮੋਟਾ ਲੱਗ ਹੀ ਆ ਬਸ ਚਲਾਉਣ ਚਲਾਉਣ ਵਾਸਤੇ ਠੀਕ ਆ। ਅੱਜ ਕੰਮ ਵਾਲੀ ਆਂਟੀ ਆਈ ਨਹੀਂ ਤੇ ਅੱਜ ਆਪੇ ਹੀ ਕੰਮ ਚੱਲਣ ਡਿਆ। ਮਾਰੋ ਮਾਰ। ਉਹ ਬਾਹਰਲਾ ਗੇਟ ਬੰਦ ਕਰ ਦੇਣਾ ਸੀ। ਚਲੋ ਕੋਈ ਨਹੀਂ, ਮਾਰ ਰਹੀ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਲੈ ਆਵਾਂ ਮੰਮੀ ਜੀ ਨੂੰ ਆਪਣਾ ਕਿਰਨ ਦੀਦੀ ਹੁਣਾਂ ਦੇ ਘਰੋਂ, ਤੇ ਉਸ ਤੋਂ ਬਾਅਦ ਦੇਖਦੇ ਹਾਂ Gopi ਹੋਣਾਂ ਵੱਲ ਜਾਣਾ ਹੈ। ਡੈਡੀ ਜੀ ਕਹਿਣ ਡੇ ਆ ਤੇ ਮੰਮੀ ਵੀ ਕਹਿਣ ਡੇ ਵੀ ਉੱਧਰ ਚੱਲੀਏ ਭੂਆ ਤੇਰੀ ਵੱਲ, ਹੁਣ ਉੱਧਰ ਜਾਣਾ ਆ ਕਿਉਂਕਿ Gopi ਵੱਲ ਪਾਰਟੀ ਬਣਦੀ ਜੇ ਮਹਾਰਾਜ ਦੀ ਮਿਹਰ ਹੋ ਗਈ। ਤੇ ਅਜੇ ਵੀ ਥੋੜ੍ਹਾ ਜਿਹਾ ਕੰਮ ਅੜਿਆ ਪਿਆ ਵਾ, ਜੇ ਬਣ ਗਈ ਗੱਲ ਕੱਲ੍ਹ ਤੱਕ ਬਣਨੀ ਉਹਦੀ ਗੱਲ ਪੱਕੀ ਵੀ ਕੰਮ ਬਣਦਾ ਕਿ ਨਹੀਂ ਬਣਦਾ, ਉਸੇ ਕੰਮ ਵਾਸਤੇ ਚੱਲੇ ਹਾਂ ਆਪਾਂ ਉੱਧਰ। ਤੇ ਹੁਣ ਮੈਂ ਮੋਪੜ ਤੇ ਲੈ ਆਵਾਂ ਮੰਮੀ ਨੂੰ, ਕਿਉਂਕਿ ਮੰਮੀ ਨੇ ਇੱਥੇ ਝੂਟਾ ਨਹੀਂ ਲਿਆ ਉਦੋਂ ਦਾ। ਹੂਟਾ ਹੁੰਦਾ ਕਿ ਝੂਟਾ ਹੁੰਦਾ ਆ? ਚੱਲ ਹੂਟਾ ਹੋਊਗਾ ਹੂਟਾ ਹੋਊਗਾ, ਜਾਂ ਝੂਟਾ ਹੋਊਗਾ ਝੂਟਾ ਹੋਊਗਾ। ਮੈਂ ਆ ਗਿਆ ਵਾਂ ਕਿਰਨ ਦੀਦੀ ਹੋਣਾਂ ਵੱਲ ਤੇ ਡੈਡੀ ਉਧਰ ਘਰੇ, ਕੈਮਰੇ ਵਾਲਾ ਵੀਰ ਆਇਆ ਵਾ। ਚੱਲੀਏ ਜੀ? ਚਲੋ ਚੱਲੀਏ। ਹੁਣ ਮੰਮੀ ਨੇ ਡਿੱਗ ਪੈਣਾ ਹੀ ਪਾਲਾ ਇੱਥੇ। ਹਾਂ।
ਮੈਂ ਕਿਸੇ ਦਿਨ ਨਵੀਂ ਲੈ ਆਉਂਗੀ, ਕਿਸੇ ਦਿਨ ਮੈਂ ਨਵੀਂ ਲੈ ਆਉਂਗੀ।
ਬਾਜੀ ਪੈ ਜਾਣੀ ਮੰਮੀ ਦੀ।
ਨਨਾਣ ਕੋ ਜਾਣਾ।
ਨਨਾਣ ਕੋ ਜਾਣਾ ਅੱਜ, ਪੂਰੀ ਖੁਸ਼ ਆ ਵੀ। ਹੈਂ? ਆਈ ਜਾ ਜੇ ਇੱਕ ਵਾਰੀ ਸਮਾਈਲ ਕਰੀ। ਐਨੂੰ ਕਰ। ਆਏ ਓਏ, ਸਮਾਈਲ ਕਰਦੀ ਮਿੱਠੀ ਮਿੱਠੀ। ਰੁਕੋ ਜੀ, ਭਾਜੀ ਨੂੰ ਤੇ ਆ ਲੈਣ ਦੇ। ਮੋਟਰਸਾਈਕਲ ਲੈਣ ਗਏ ਆ। ਕੀ ਆ?
ਸੈਂਡਲ।
ਨਹੀਂ, ਲੋਕੀ ਮੂੰਹ ਲਾਉਣ ਜਿਹੜੇ ਹੁੰਦੇ ਆ ਤੇ ਇਹਨਾਂ ਨੇ ਤੇ ਕਿੱਲਾਂ ਦੇ ਮੂੰਹ ਚਿੱਟੇ ਕਰਦੇ।
ਆ ਪੇਚਾਂ ਨੂੰ ਲਾਈ ਜਾਂਦੇ ਕਰੀਮ।
ਸਹੀ ਗੱਲ, ਖਤਮ ਕਰ ਦੇਣੀ।
ਪੇਚਾਂ ਨੂੰ ਵੇਚ ਦਿੰਦੇ ਹਨਾ।
ਮੰਮੀ ਨੇ ਕਿਹਾ ਵੀ ਸੈਂਡਲ ਪਾ ਕੇ ਲੈ ਜਾ ਵੀ ਜਾਂ ਤੂੰ ਯਾਦ ਕਰੂੰਗੀ।
ਮੰਮੀ ਸੈਂਡਲ ਲੈ ਜਾਓ, ਯਾਦ ਕਰੋਗੇ ਮੈਨੂੰ ਕਿ ਮੇਰੀ ਧੀ ਨੇ ਸੈਂਡਲ ਦਿੱਤੇ।
ਪੇਚ।
ਆਹੋ ਤੇ ਮੈਂ ਮੋਚ ਆ ਜੇ ਪੈਰ ਨੂੰ।
ਬਾਟਾ ਦੇ ਆਈਏ, ਬਾਟਾ ਦੇ।
ਆਹ ਵੇ ਕੋਲਡ ਕਰੀਮ ਪੇਚਾਂ ਨੂੰ ਲਾਉਂਦੇ ਆ।
ਕੋਲਡ ਨਹੀਂ ਹੈ ਇਹ, ਨਿਵਿਆ ਕਿਹੜੀ ਹੈ?
ਮੰਮੀ ਬਾਟਾ
ਚੱਲ ਹੈ ਤਾਂ ਉਹੀ ਹੈ ਨਾ।
ਆਹੋ ਬਈ ਸੈਂਡਲ।
ਦੇ ਸਿੰਡਲ ਤੇ ਸਿੰਡਲ,
ਕਿੱਲਾਂ ਦੀਆਂ ਅੱਡੀਆਂ ਫੁੱਟੀਆਂ ਲਾਈ।
ਬਾਟਾ ਦੇ ਸੈਂਡਲ ਯਾਦ ਕਰੇਗੀ।
ਚਲੋ ਚਲੋ ਹੱਸੀ ਜਾਓ। ਤੇ ਅੱਗੇ ਅੱਗੇ ਮੰਮੀ ਨੇ ਚੰਗੀ ਧਿਕੜ ਹੋਈ।
ਮੰਮੀ ਨੇ ਅੱਜ ਫੋਨ ਆਇਆ ਡੈਡੀ ਦਾ।
ਮੰਮੀ ਨੂੰ ਬਹਾਲ ਲਿਆ ਅੱਜ ਸਕੂਟਰੀ ਤੇ ਪਹਿਲੀ ਵਾਰੀ। ਮੰਮੀ ਨਵੀਂ ਸਕੂਟਰੀ ਤੇ ਅੱਜ ਹੀ ਬੈਠੇ ਨੇ। ਚੱਲੀਏ
ਚੱਲ।
ਬਾਜੀ ਨੇ ਪੈਜੇ, ਬੋਲੋ ਵਾਹਿਗੁਰੂ।
ਵਾਹਿਗੁਰੂ ਸਤਿਨਾਮ।
ਮੈਂ ਤਾਂ ਮੰਮੀ ਜਾ ਰਹੇ ਆ ਘਰੇ ਹੁਣ। ਤੂੰ ਘਰੋਂ ਆਉਂਦਾ ਪਈ ਝਾਕਣ ਡਈ ਜਿੱਦਾਂ ਹਰਗੁਣ ਕਰਦੀ। ਚਲੋ ਹੋ ਜਾ ਫਿਰ ਤਿਆਰ, ਛੇਤੀ ਕਰ।
ਮੇਨ ਪੁਆਇੰਟ।
ਲੈ ਵੀ ਮਿੱਤਰੋ, ਸਰਦਾਰ ਸਾਹਿਬ ਹੁਣ ਤਿਆਰ ਹੋ ਗਏ ਨੇ, ਅੱਧੇ ਤਿਆਰ ਹੋ ਗਏ ਮਤਲਬ। ਇਹ ਆਪਾਂ ਪਰਨਾ ਬੰਨ੍ਹ ਲਿਆ ਵਾ, ਪੱਗ ਨਹੀਂ ਬੰਨੀ, ਪਰਨਾ ਬੰਨ੍ਹ ਲਿਆ ਵਾ ਕਿਉਂਕਿ ਭੂਆ ਜੀ ਘਰੇ ਜਾਣਾ ਆ। ਮੰਮੀ ਵੀ ਉਧਰ ਰੈਡੀ ਹੋਣ ਡੇ ਨੇ, ਡੈਡੀ ਵੀ ਤਿਆਰ ਹੋਣ ਡੇ ਨੇ। ਤੇ ਇੱਕ ਮੁੱਛ ਯਾਰ ਠਾਹ ਨੂੰ ਆ ਤੇ ਆਹ ਕਿੱਧਰ ਨੂੰ ਜਾਣ ਡਈ ਹੈ, ਬਰਾਬਰ 'ਚ ਕਿਉਂ ਨਹੀਂ ਹੋਣ ਡਈ? ਜ਼ਿਆਦਾ ਆਪਾਂ ਕੁੰਡੀਆਂ ਨਹੀਂ ਕਰਦੇ, ਦਰਮਿਆਨੀ ਜਿਹੀ। ਹੁਣ ਠੀਕ ਹੈ ਵੈਸੇ ਹਨਾ, ਹੁਣ ਬਣ ਗਈ ਗੱਲ। ਤੇ ਰੈਡੀ ਹੋ ਗਏ ਆਪਾਂ, ਬਸ ਪੈਂਟ ਪਾਉਣ ਵਾਲੀ ਰਹਿ ਗਈ ਆ, ਪਜਾਮਾ ਪਾਇਆ। ਤੇ ਤੁਸੀਂ ਵੀ ਤਿਆਰ ਹੋ ਜਾਓ, ਤੁਸੀਂ ਵੇਖਣ ਡੇ ਮੇਰੇ ਮੂੰਹ ਵੱਲ, ਖੀਰ ਲੱਗੀ ਮੇਰੇ ਮੂੰਹ ਨੂੰ। ਜਦੋਂ ਸਮਝ ਲਾ ਮੇਰੀ ਹਰਗੁਣ ਤਿਆਰ ਹੋ ਗਈ ਨਾ, ਉਦੋਂ ਸਮਝ ਲੈ ਵੀ ਸਾਰੇ ਤਿਆਰ ਹੋ ਗਏ। ਅਜੇ ਸੁੱਤੀ ਹੈ। ਤੁਸੀਂ ਨਹੀਂ ਜਾਣਾ ਜੁਣਾ ਕਿਸੇ ਬੰਨੇ, ਸਿੱਧੀ ਜਿਹੜੀ ਗੱਲ ਆ। ਟਾਈਮ ਆਓ 7 ਵੱਜਣ ਡੇ ਆ, ਟਾਈਮ ਵੀ ਇਹ ਪਹਿਲਾਂ। ਹੁਣ ਆਈਬ੍ਰੋ ਕਰਾਉਣ ਦਾ ਇਹਨੂੰ ਚੇਤਾ ਆ ਗਿਆ ਅੱਧੇ ਦਿਨ ਦੇ ਨਾਲ। ਬਾਪੂ ਅੱਗੇ ਕਲਪਨ ਦਿਆ ਈ। ਉਹ ਕਹਿੰਦਾ ਮੇਰੀ ਭੈਣ ਕੋਲ ਜਦੋਂ ਜਾਣਾ ਹੁੰਦਾ ਅੱਧੀ ਰਾਤ ਕਰ ਦਿੰਦੇ ਹੈਂ। ਅਗਰ ਜਿਹੜੀ ਸੰਦੀਪ ਦੀ ਆ ਤੇ ਟਵਿੰਸ ਬ੍ਰਦਰ ਉਹਨਾਂ ਦੀ ਸ਼ਾਪ ਆ ਨਾ, ਵਾਪਸ ਦੇ ਕੇ ਆਉਣੀ ਆ ਕਿਉਂਕਿ ਇਹ ਥੋੜੀ ਜਿਹੀ ਖਰਾਬ ਹੋ ਗਈ। ਇੱਕ ਸਾਲ ਦਾ ਉਹਨਾਂ ਨੇ ਕਿਹਾ ਵੀ ਇੱਕ ਸਾਲ, ਹਾਂਜੀ ਹਾਂਜੀ, ਉਹ ਕਹਿੰਦੇ ਇੱਕ ਸਾਲ ਦੇ ਵਿੱਚ ਖਰਾਬ ਹੋ ਜੇ ਤੇ ਵਾਪਸ ਹੋ ਜਾਏਗੀ। ਤੇ ਹੁਣ ਕਹਿੰਦੇ ਵੀ ਕੋਈ ਚੱਕਰ ਨਹੀਂ, ਤੁਸੀਂ ਜਦੋਂ ਮਰਜ਼ੀ ਲੈ ਆਇਓ, ਵਾਪਸ ਹੋ ਜਾਏਗੀ ਤੇ ਉਹਨਾਂ ਨੂੰ ਦੇ ਆਉਣੀ ਹੈ। ਤੇ ਆਪੇ ਕੁਛ ਨਾ ਕੁਛ ਨਵਾਂ ਸੰਦੀਪ ਖਰੀਦ ਲੂਗੀ ਇਹਦੀ ਜਗ੍ਹਾ ਤੇ ਹੋਰ। ਇਹ ਤੇ ਮਾਤਾ ਗਈਆਂ ਸੀ ਆਈਬ੍ਰੋ ਕਰਾਉਣ ਤੇ ਐਵੇਂ ਬਾਲ ਛੜਿਆ ਇਹਨੂੰ ਕੁਛ ਨਹੀਂ ਹਾਲ। ਮਾਤਾ ਨਾਲ ਵਿਚਾਰੀ ਗਈ ਆ, ਇੱਥੇ ਲਾਗੇ ਭਾਬੀ ਆ ਤੇ ਉਹ ਮੇਕਅਪ ਦਾ ਕੰਮ ਕਰਦੇ ਨੇ ਤੇ ਉਹਦੇ ਵੱਲ ਗਈ ਆ ਸੰਦੀਪ। ਹੁਣ ਜਾਣਾ ਵਾ ਕਿੱਦਾਂ? ਟਹਿਲੀ ਜਾਣਾ ਇੱਥੇ ਬਸ।
ਚਲੋ।
ਬਕਵਾਸ ਨਾ ਕਰ। ਆਹ ਪਾ ਗਈ ਸ਼ਿਮਲਾ ਦੀਆਂ ਚਾਰ ਪੰਜ ਜਾਣਾ ਖਾਣ ਨੂੰ।
ਉਹ ਰਹਿਣ ਦੇ ਪਈਆਂ ਨੇ,
ਮਰ ਚੱਲਿਆ ਤੂੰ?
ਰਹਿਣ ਦੇ ਹੁਣ ਨਾ। ਇਹ ਕਿਤੇ ਨਹਿਰੇ ਸੁੱਟਣੀਆਂ ਹੈ ਲੜ ਜੀ?
ਹਾਂ, ਆ ਪੁੱਠੀਆਂ ਗੱਲਾਂ ਕਰੀ ਜਾਂਦਾ।
ਨਹੀਂ ਨਹੀਂ, ਸ਼ਿਮਲਾ ਨਹਿਰੇ ਪਰਵਾਉਣੀਆਂ। ਵੇਖੀ ਦੁੱਧ ਡੋਲ ਦੇਣਗੇ ਪੱਤਰੀ
ਬੋਲ ਦੇ।
ਫੜੀਆਂ।
ਹੈਂ, ਕਿੱਥੇ ਕੀ ਆ ਉਹ ਫੜ?
ਜਿਸ ਦਿਨ ਮੈਂ 20 ਦੇ ਆਖਣ ਡਈ ਸੀ 20 ਰੁਪਏ ਹੋ ਗਏ, ਉਦੋਂ ਮੈਂ 100 ਕੱਢ ਕੇ ਲਿਆਂਦਾ ਸੀ ਨਾ ਅੰਦਰੋਂ ਬਾਹਰ।
ਆਹੋ,
ਪਤਾ ਨਹੀਂ ਮੈਂ ਐਂ ਕਰਕੇ ਮੈਂ ਕਾਹੇ ਦੇ ਥੱਲੇ ਵਾੜਤਾ, ਚੇਤਾ ਹੀ ਨਹੀਂ ਹੁਣ ਕਿੱਥੇ।
ਪਤਾ ਨਹੀਂ ਮੈਨੂੰ। ਹਾਂ ਹਾਂ,
ਪੇਟੀ ਪੂਟੀ ਦੇ
ਕੱਢਿਆ ਨਹੀਂ ਤੂੰ ਤੇ ਉਹ ਮੈਨੂੰ ਕਹਿੰਦੀ 20 ਫੜਾ ਦੇ, ਮੈਂ ਉਹਨੂੰ 20 ਫੜਾ ਤੇ ਬਸ। ਤੂੰ ਤੇ ਅੰਦਰੋਂ ਨਹੀਂ ਆਈ।
ਔਰ ਮੇਰੇ ਹੱਥ 'ਚ ਨਹੀਂ, ਹੱਥ 'ਚ ਹੀ ਮੇਰੇ ਸੌ।
100 ਰੁਪਏ ਗਵਾ ਗਿਆ, ਨੁਕਸਾਨ ਹੋ ਗਿਆ ਭਾਜੀ।
ਉਹ ਓਦਾਂ ਇੱਥੇ ਕਿਤੇ
ਬਸ ਕੈਂਸਲ, ਹੁਣ ਨਹੀਂ ਜਾਣਾ। ਚਲੋ ਲਾ ਦੋ ਕੱਪੜੇ ਕੁਪੜੇ ਆ, ਚੇਂਜ ਕਰੋ ਆਪਣੇ ਡਰਸਾਂ ਡਰਸਾਂ।
ਇੱਥੇ ਹੀ ਆ।
ਚਲੋ, 100 ਗਵਾਤਾ ਹੈ। ਇਹ ਹਾਂ ਕਰਾ ਲਈ ਹੈ। ਦੁੱਧ ਬੋਤਲ ਦੇ ਵਿੱਚ ਭਰ ਲਿਆ ਵਾ ਤੇ ਬੋਤਲ ਹੋਣੀ ਹੈ ਮੇਰੇ ਹਿਸਾਬ ਨਾਲ ਲੀਟਰ ਦੀ, ਉਹ ਚ ਪਾ ਲਿਆ ਵਾ ਦੁੱਧ ਤੇ ਥੋੜਾ ਜਿਹਾ ਵੱਧ ਗਿਆ ਸੀ, ਬੋਤਲ ਫੁੱਲ ਹੋ ਗਈ ਤੇ ਫਿਰ ਦੁੱਧ ਵੱਧ ਗਿਆ। ਮੈਂ ਇਹ 'ਚ ਥੋੜੀ ਖੰਡ ਪਾ ਕੇ ਤੇ ਪੀ ਲੈਂਦੇ ਹਾਂ, ਚੰਗਾ ਹੈ। ਆ ਕੈਮਰਿਆਂ ਨੂੰ ਪਤਾ ਨੀ ਕੀ ਬਿਮਾਰੀ ਪੈ ਜਾਂਦੀ ਹੈ। ਹੁਣ ਸਹੀ ਹੋਏ। ਤੇ ਅੱਜ ਮੰਮੀ ਦੀ ਟੌਰ ਚੈੱਕ ਕਰੋ, ਮੰਮੀ ਨਵਾਂ ਸੂਟ ਲਿਆ ਕੇ ਦਿੱਤਾ ਸੀ।
ਆਇਓ, ਵੇਖਿਓ ਕਿੱਥੇ ਗਈ।
ਨੇ ਉਦਾਂ ਬਾਹਰ ਗਿਆ, ਸਾਹਮਣੇ ਹੀ ਹੈਗੇ।
ਡਿੱਗੀ ਜੁੱਤੀ।
ਅੰਦਰ ਆ ਜਾ, ਅੰਦਰ ਆ ਜਾ। ਜੁੱਤੀ ਵੱਡੀ ਪਾ ਕੇ ਬਾਹਰ ਤੁਰੀ ਫਿਰਦੀ ਵੇ।
ਮੈਨੂੰ ਦੇ ਦੇ ਥੋੜਾ।
ਹੁਣ ਵੀ ਤਾਂ ਮੈਂ ਹੀ ਗਰਮ ਕਰਕੇ ਦਿੱਤਾ ਹੈ। ਆਓ ਮੰਮੀ, ਪਿਆ ਤੁਹਾਡਾ ਉਹ ਸਾਹਮਣੇ, ਦੋਵਾਂ ਗਲਾਸੀਆਂ 'ਚ ਕੀਤਾ ਹੈ। ਇਹ ਆ ਬੋਤਲ ਭਰ ਲਈ ਦੁੱਧ ਦੀ, ਕੋਈ ਘਰੇ ਖਰਾਬ ਹੀ ਹੋ ਜਾਣਾ ਫਿਰ। ਸੰਦੀਪ, ਤੂੰ ਡੈਡੀ ਨੂੰ ਕਹਿ ਵੀ ਤੁਰ ਵੀ ਜੇ ਕਿ ਨਹੀਂ ਤੁਰਨਾ, ਜਾ ਤੂੰ ਆਵਾਜ਼ ਦੇ ਇੱਕ ਵਾਰੀ।
ਲਾ ਲਓ ਤਾਲਾ ਹੁਣ।
ਕਹਿ ਕਹਿ।
ਪਾਪਾ ਨੇ ਸਭ ਤੋਂ ਜ਼ਿਆਦਾ ਲੇਟ ਹੋਏ ਤਾਂ ਐਂਡ ਤੇ ਬੰਦ ਕਰਨੀ।
ਆਹੋ, ਸਹੀ ਗੱਲ।
ਆਹ ਕੱਪੜੇ ਸੁੱਟ ਡੈਡੀ ਆਪਣੇ
ਮੰਮੀ, ਡੈਡੀ ਨੂੰ ਕਹਿ ਵੀ ਮਾੜਾ ਜਿਹਾ, ਤੂੰ ਕਹਿ ਵੀ ਮਾੜਾ ਜਿਹਾ, ਫੇਰ ਹੀ ਤੁਰੂਗਾ ਅਗਲਾ।
ਤੇ ਦੋਵਾਂ ਜੀਆਂ ਨੇ ਹੁਣ ਇੱਥੇ ਆਉਣਾ ਸੌਣ ਕਿ ਜਾਂ ਉਹ ਲਵਲੀ ਉੱਥੇ ਗਈ ਹੈ?
ਨਹੀਂ ਨਹੀਂ ਨਹੀਂ, ਆ ਜਾਣ, ਦੋਵਾਂ ਜਾਣੇ ਨੇ ਆਉਣਾ ਹੈ, ਰਾਜੂ ਤੇ ਲਵਲੀ ਦੋਵਾਂ ਜਾਣੇ।
ਆ ਗਈ ਲਵਲੀ?
ਆ ਗਈ ਏ? ਨਹੀਂ ਆਈ।
ਇੱਕ ਸਿੰਗਲ ਕੰਬਲ ਕੱਢ ਦੇ ਇੱਕ।
ਜਾਣਾ ਵਾ ਭਰਾ ਕਿ ਨਹੀਂ ਜਾਣਾ? ਜਾਣਾ ਕਿ ਨਹੀਂ ਜਾਣਾ, ਦੱਸ ਦੋ ਉਹਨਾਂ ਨੂੰ, ਕਹੋ ਤੁਰੋ। ਹੈਂ, ਕਹਿ ਮੜਾ
ਨਿਕਲ ਗਿਆ ਉਹਨਾਂ ਨੂੰ ਕੀ ਆ ਬਸ ਠੀਕ ਹੈ।
ਆ ਵਾਲ ਦੇ ਵਿੱਚ ਕਰੋ ਆ ਜਿਹੜੇ ਆ ਡੜ ਜੀ, ਆ ਜਿਹੜੇ ਆ ਵਾਲ ਵਿੱਚ ਕਰੋ ਆ ਜਿਹੜੇ।
ਹਾਂ ਵਿੱਚ ਕਰਨੀ।
ਐਂ ਕਰਨ ਦੇ ਜਦੋਂ ਨਾ ਉੱਥੇ 6 ਮਹੀਨੇ ਰਹਿਣਾ ਹੁੰਦਾ, ਬੰਦਾ ਤੁਰ ਪਏਗਾ। ਸਬਜ਼ੀਆਂ ਸੁਬਜ਼ੀਆਂ ਜੋ ਸਭ ਸ਼ਿਮਲਾ ਸ਼ਿਮਲਾ ਪਾ ਲਈ ਇਹਨਾਂ ਨੇ। ਹੈਂ, ਲੈ ਆਟਾ ਵੀ ਪਾ ਲਿਆ, ਲੈ ਐਂ ਲੈ ਅੱਛਾ ਲੈ, ਜਦੋਂ ਲਿਫਾਫੇ ਵੀ ਮੈਚਿੰਗ ਵਾਲੇ ਕਰਤੇ, ਕੁੜੀ ਵੀ ਮੈਚਿੰਗ ਵਾਲੀ ਕਰਤੀ। ਲੈ ਇਹਦੇ ਨਾਲ ਆ ਉਹ ਲੈ, ਚਲੋ ਕੋਈ ਗੱਲ ਨਹੀਂ।
ਲਿਫਾਫੇ ਇੱਕ ਤਾਂ
ਤੂੰ ਚੁੱਕਦਾ ਸੀ ਜਾਂਦਾ, ਦੰਦ ਕੱਢੀ ਜਾਂਦਾ ਘੁਮਾੜ ਦੇ।
ਭਾਈ, ਆ ਜੈਕਟ ਕਿੰਨੇ ਪਾਉਣੀ ਆ?
ਉਹ ਚੇਂਜ ਕਰਨੀ ਉੱਥੇ ਦੇ ਦੇਣੀ ਉਹਨੂੰ ਟੈਨਸ਼ਨ ਨੂੰ, ਉਹ ਕਹਿੰਦੇ ਹੋ ਜਾਏਗੀ। ਉਹ ਪਹਿਲਾਂ ਗੰਦੀ ਆ, ਪਹਿਲਾਂ ਹੀ ਗੰਦੀ ਆ।
ਨਹੀਂ, ਬਹੁਤ ਜ਼ਿਆਦਾ ਹੋ ਗਈ ਹੁਣ।
ਕੋਈ ਗੱਲ ਨਹੀਂ, ਹੋ ਗਈ ਤੇ ਹੋ ਗਈ ਰਵੇ। ਕੱਪੜਾ ਫੇਰ ਦਾਂ, ਕੋਈ ਨਹੀਂ, ਹੋ ਜੂ ਸਾਫ। ਟੈਨਸ਼ਨ ਹੀ ਆਪਣੇ ਉਹਨਾਂ ਨੇ ਕਹਿਣਾ ਚਲਾ ਦਿਓ ਇਦਾਂ, 10 ਰੁਪਏ ਘੱਟ ਦੇ ਦਿਓ। ਤੁਸੀਂ ਰਹਿਣਾ ਇੱਥੇ ਹੀ? ਵੇਰਕੇ ਥਾਣੀ ਗੱਡੀ ਪਾ ਲਈ ਆ, ਇਧਰੋਂ ਸ਼ਾਰਟਕਟ ਆ, ਇਧਰੋਂ ਦੀ ਨੇੜੇ ਪੈਂਦਾ ਆ।
ਉਹ ਤੇਰਾ ਭਲਾ।
ਇੱਕ ਇਹ ਟਪੂਸੀਆਂ ਬੜੀਆਂ ਮਾਰਦੀ, ਕਦੀ ਅੱਗੇ ਆ ਜਾਂਦੀ, ਕਦੀ ਮਗਰ ਚਲ ਜਾਂਦੀ ਹੈ।
ਤੂੰ ਬੜਾ ਮਾਰ
ਇਹ ਬਹੁਤ ਤੰਗ ਕਰਦੀ ਹੈ। ਤੇ ਜਾਂ ਕਹਿੰਦੀ ਮੇਰੇ ਕਾਕੂ ਨੂੰ ਲਾ ਦਿਓ ਬਸ ਗੱਡੀ ਵਿੱਚ, ਕਾਰਟੂਨ ਚੱਲਦੇ ਬਸ।
ਨਾ
ਅੱਗੇ ਨਾ ਮੋਬਾਈਲ 'ਚ ਘੱਟ ਵੇਖਣ ਡਈ ਤੇ ਸ਼ੀਸ਼ੇ 'ਚ ਬਾਹਰ ਲੱਭਣ ਡਿਆ ਮੋਬਾਈਲ ਤੇ ਉਧਰ ਜਾ ਕੇ ਨਾ ਵੇਖ, ਉਧਰ ਵੇਖ ਕੇ ਤੇ ਨੱਚੀ ਜਾ।
Gopi ਨੇ ਬੜੇ ਫੋਨ ਕਰਤੇ ਆ ਵੀ, ਉਹ ਤੇ ਉਹਨੂੰ ਪਤਾ ਲੱਗ ਜੇ ਸੀ ਆਉਣਾ, ਐਵੇਂ ਫੋਨ ਕਰੀ ਜਾਂਦਾ, ਹਾਂ ਕਿੱਥੇ ਆ ਗਏ, ਅੱਛਾ ਅੱਜ ਇੱਥੇ ਪਹੁੰਚੇ, ਲੈ ਚੱਲ ਠੀਕ ਆ ਫਿਰ ਆ ਜਾਓ ਬਸ। ਐਵੇਂ ਇਹਨੇ ਫੇਰ 5 ਕੁ ਮਿੰਟਾਂ ਬਾਅਦ ਕਰ ਦੇਣਾ, ਲੈ ਅੱਜ ਇੱਥੇ ਪਹੁੰਚੇ, ਲੈ ਚੱਲ ਆ ਜਾਓ ਫਿਰ। ਉਹ ਮੈਂ ਭਰਾ ਆ ਜਾਂਦੇ ਯਾਰ, ਖਿੱਚ ਕੇ ਮੈਂ ਹਾਂ ਆ ਜਾਂਦੇ, ਕੀ ਹੋ ਗਿਆ ਸੀ?
ਨਹੀਂ ਕੀਤਾ।
ਕੀ ਹੈ ਡੈਡੀ ਜੀ, ਕੀ ਗੱਲ ਸੀ?
ਮੈਂ ਤੇਰੀ ਮੰਮੀ ਆ ਕਹਿੰਦੀ ਵੀ ਵੱਡੇ ਟਾਇਰਾਂ ਵਾਲਾ ਨਾ ਸਾਈਕਲ ਮਿਲਦਾ ਸੀ ਅਸਲ ਕਬਾੜੀਏ ਕੋ ਸਸਤਾ, ਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਸਾਈਕਲ ਲੈਣਾ ਵਾ ਵੱਡੇ ਟਾਇਰਾਂ ਵਾਲਾ, ਤੇ ਹੁਣ ਇਹ ਦੱਸਣ ਦੀ ਤੇਰੀ ਮੰਮੀ ਤੇ ਸੰਦੀਪ ਕਹਿੰਦੀ ਸਰਕਸ ਵਾਸਤੇ, ਕਹਿੰਦੀ ਸਰਕਸ ਵਾਸਤੇ।
ਸੰਦੀਪ ਕਹਿੰਦੀ ਸਰਕਸ ਵਾਸਤੇ ਲੈਣਾ ਸੀ, ਤੇ ਉਹ ਅਸਲ 'ਚ ਕਹਿਣਾ ਸੀ ਨਾ ਸੈਰ ਕਰਨ ਵਾਸਤੇ, ਕਹਿੰਦੀ ਸਰਕਸ ਵਾਸਤੇ।
ਮੈਂ ਕਿਹਾ ਹੱਦ ਹੋ ਗਈ।
ਉਹ ਕੋਈ ਨਹੀਂ ਆ ਤੁਹਾਡਾ।
ਨਹੀਂ ਨਹੀਂ, ਇਹਨੇ ਕਹਿਣਾ ਸੀ ਕਸਰਤ, ਕਹਿੰਦੀ ਸਰਕਸ ਵਾਸਤੇ।
ਅੱਛਾ ਕਸਰਤ ਵਾਸਤੇ।
ਦੱਸ ਮੈਨੂੰ ਇਹਨੇ ਬਣਾਤਾ ਹੀ ਸਰਕਸ ਵਿੱਚ ਪਤਾ ਨਹੀਂ ਕੀ।
ਨਹੀਂ ਹੈ। ਹੁਣ ਝੁੱਸੀ ਨਾ ਵੱਟੀ ਵੀ ਫਰੂਟ ਚੰਗੀ ਤਰ੍ਹਾਂ ਲੈ ਲਈ, ਵਧੀਆ ਵਧੀਆ ਮੇਰਾ ਵੀਰ।
ਗਿੱਲੇ ਹੋ ਜਾਣਗੇ ਫਿਰ ਜੇ ਨਹੀਂ ਖਾਂਦੇ। ਕਿੰਨੇ ਨੂੰ ਕਿਲੋ?
ਹੈਂ ਇੱਕ ਇੱਕ ਲੈ ਲਓ ਫਿਰ ਕਾ
ਕੁੜੀ ਦੇ ਹੱਥ ਹੀ ਸੀ 70 ਰੁਪਏ ਕਿਲੋ ਪਾ ਲਓ।
ਹਾਂ
ਪਾ ਲਓ ਪਾ ਲਓ ਪਾ ਲਓ। ਹੈਂ ਹੋਰ ਹੀ ਖੜਨਾ ਆਹ ਠੀਕ ਆ ਯਾਰ, ਆਹ ਲੈ ਲਓ, ਆਹ ਫਿਰ ਵੀ ਠੀਕ ਹੈ। ਆ ਲੈ ਆ ਲੈ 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 ਲਓ ਲੈ ਲਓ।
100 ਦੇ ਲਾ ਲੈਨੇ ਆ।
ਭਰਾਵਾ ਸ਼ੀਸ਼ਾ ਬੰਦ ਕਰ ਦੇ। ਫਰੂਟ ਕਿਉਂ ਆਇਆ ਮੈਂ ਸ਼ੀਸ਼ਾ ਨੀ ਤਾਂ ਚੁੱਕਣ ਦੇ ਨਾ ਦੇ ਦੇ ਬੁਖਾਰਾ ਡੈਡੀ ਕੋਲ। ਖਾਪੜ ਖੇੜੀ ਡੈਡੀ ਹੋਣਾ ਦਾ ਗੇੜਾ ਵੱਜਿਆ 1.5 ਸਾਲ ਬਾਅਦ, 1.5 ਸਾਲ ਤੋਂ ਵੈਸੇ ਥੋੜਾ ਘੱਟ ਹੀ ਹਨਾ। ਵਰਨਾ ਗੱਡੀ ਸੀ ਨਾ ਪਹਿਲਾਂ ਇੱਥੇ ਲੱਗ ਜਾਂਦੀ ਹੁੰਦੀ ਬੜੀ ਵਧੀਆ ਸੂਤਰ ਜਿਹੀ ਹੋ ਗਿਆ ਐਂ ਕਰਕੇ ਲੱਗ ਜਾਣੀ, ਜਾਂ ਇੱਥੇ ਜਾਂ ਉਧਰ ਪਰਾਂ ਲੱਗ ਜਾਂਦੀ ਹੁੰਦੀ ਸੀ, ਉਹ ਉੱਥੇ ਲੱਗ ਜਾਂਦੀ ਹੁੰਦੀ ਵਰਨਾ ਗੱਡੀ ਬੜੀ ਵਧੀਆ। ਇਹ ਵੱਡੀ ਜਿਹੀ ਹੁਣ ਇਹ ਲੱਗਦੀ ਨਹੀਂ, ਮਗਰੇ ਲਾਇਆ ਮੈਂ ਤੇ ਪਿੱਛੇ ਹੀ। ਲੈ ਵੀ ਪਹੁੰਚ ਗਏ ਆ ਆਪਾਂ। ਆਜੋ ਆਜੋ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ, ਸਤਿ ਸ਼੍ਰੀ ਅਕਾਲ। ਆਜੋ ਜੀ ਆਜੋ। ਤੇਲ ਤੇਲ ਹੀ ਤੇਲ ਆ ਕੇ
ਉਹ ਸਤਿ ਸ਼੍ਰੀ ਅਕਾਲ।
ਲੈ ਵੀ ਆ ਗਏ। ਸਤਿ ਸ੍ਰੀ ਅਕਾਲ ਜੀ ਹਰਗੁਣ।
ਹੋਰ ਸੁਣਾਓ?
ਲੈ ਮਾਮਾ ਜੀ ਆ ਗਏ। ਮਾਮਾ ਸਤਿ ਸ਼੍ਰੀ ਅਕਾਲ। ਕਿੱਦਾਂ ਜਾਂਦੇ?
ਜੀ, ਗੁਰੂ ਮਹਾਰਾਜ ਭਲਾ ਕਰੇ।
ਮਾਮਾ
ਹੋਰ ਸੁਣਾਓ, ਠੀਕ ਠਾਕ?
ਮੰਮੀ ਸਤਿ ਸ਼੍ਰੀ ਅਕਾਲ।
ਉਹ ਅੰਦਰ ਗੋਚੀ ਘਰ ਅੰਦਰ ਹੀ ਚੱਲ।
ਜੋਤੀ ਕਾ ਨਹੀਂ ਆਣਾ ਕਹਿੰਦੇ ਆ।
ਲੈ ਬਾਊ।
ਸਾਰੇ ਜਣੇ ਆ ਗਏ।
ਇਹ ਮਨਪ੍ਰੀਤ ਆ ਤੇ ਦੁੱਧ ਉਦਾਂ ਉੱਥੇ ਮੈਂ ਕਿਹਾ ਚੱਲ ਉੱਥੇ ਵਰਤਾਂਗੇ।
ਘਰੇ ਆਈ, ਛੱਡ ਕੇ ਨਹੀਂ ਆਏ।
ਉੱਥੇ ਮੈਂ ਖਰਾਬ ਨਾ ਹੋ ਜਾਏ ਕਿਤੇ।
ਮੈਂ ਕਿਹਾ ਉੱਥੇ ਖਰਾਬ ਹੋ ਜੂ ਕਿਤੇ।
ਆਟਾ ਵੀ ਲਿਆਂਦਾ ਹੀ ਘਰੇ ਗੁੱਝਾ ਪਿਆ ਯਾਰ।
ਆਹ ਆਟਾ ਘਰੇ ਗੁੱਝਾ ਪਿਆ, ਉਹ ਵੀ ਲੈ ਆਂਦਾ ਸੀ, ਉਹ ਖਰਾਬ ਹੋ ਜਾਣਾ ਫਿਰ ਕੇ ਕੀ ਕਰਨਾ ਸੀ?
ਆਟਾ ਵੀ ਮੈਂ ਖਰਾਬ ਹੋ ਜਾਣਾ, ਰੱਖ ਦੇ ਆ ਮਿਰਚਾਂ ਵੀ ਆ।
ਮੰਮੀ ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਬਹਿ ਜਾਓ।
ਬੈਠ ਇੱਥੇ।
ਮੰਮੀ ਆ ਜਾਓ ਇੱਧਰ।
ਆਜੋ ਜੀ, ਬੈਠ।
ਕੀਤਾ
ਮੇਰੇ ਪੁੱਤ
ਮਮਾ ਹੁਣ ਉਹਦਾ ਖਿਆਲ ਭਰਾ ਦਾ ਨਹੀਂ ਹੈ?
ਯਾਰ, ਜ਼ਿਆਦਾ ਠੰਡਾ।
ਕੀ ਹਾਲ ਚਾਲ ਹੈ? ਠੀਕ ਠਾਕ?
ਨਹੀਂ ਪਿਆ ਭਰਾ ਪਹਿਲੋਂ ਨਹੀਂ, ਇਹ ਮੇਰੀ ਮੇਰੀ ਭਤੀਜੀ ਪਹਿਲੋਂ।
ਨੇ ਦੋਵੇਂ ਪਹਿਲੋਂ ਕੇ ਗੱਲ ਮੁੱਕਦੀ ਹੈ। ਲੈ ਆਹ ਕਰਤੀ ਗਜ਼ਬ ਬੇਇੱਜ਼ਤੀ ਹੈ।
ਹਾਈ ਗਿਆ ਹੁਣੇ ਤਾਂ ਕਹਿੰਦੀ ਇੱਥੇ ਬੂਹੇ ਗਾੜੀ ਕਹਿੰਦੀ ਗੋਚੀ।
ਆਹ ਭਰਾ ਤੇਰਾ ਦਰਵਾਜ਼ਾ ਵੇਖ ਕੇ ਨਾ ਆਵਾਜ਼ਾਂ ਦੇਣ ਦੀ, ਤੈਨੂੰ ਸੁਣੀ ਨਹੀਂ ਹੋਣੀ ਮੈਨੂੰ ਲੱਗਦੀ ਗੱਲ।
ਨਹੀਂ ਚਲ ਆ ਜਾ ਫਿਰ, ਆ ਨੀ ਕਿੰਨੀ ਕੀ ਕੀ
ਬੜੀ ਜ਼ੋਰ ਚ ਨੇ ਆਵਾਜ਼ ਦਿੱਤੀ, ਕਹਿੰਦੀ ਕੁਚੀ, ਕਹਿ Gopi, ਕਹੋ Gopi, ਏਦਾਂ ਬੜੀ ਜ਼ੋਰ ਚ ਆਵਾਜ਼ ਦੇਵੇ।
ਕੀ ਚਲ ਆ ਜਾ।
ਹਾਂ।
ਤੁਹਾਡਾ ਗੇਟ ਵੇਖ ਕੇ ਨਾ ਭਲਾ ਕੀ ਆਵਾਜ਼ਾਂ ਦੇਣ ਦੀ, ਕਹਿੰਦੀ ਕੁਚੀ ਹੈ ਕੁਚੀ, Gopi Gopi ਨੂੰ ਕਹਿੰਦੀ ਹੈ ਨਾ, ਬੜੀਆਂ ਆਵਾਜ਼ਾਂ ਦੇਣ ਦੀ।
ਆ ਚੱਲ ਚੰਗਾ ਹੈ। ਹੋਰ ਸੁਣਾਓ, ਠੀਕ ਠਾਕ?
ਹਾਂ ਵਧੀਆ ਵਧੀਆ।
ਵਧੀਆ।
ਆਏ ਕਾਕਾ,
ਲਿਆਓ।
ਆਏ ਕਾਕਾ, ਕਾਕਾ ਕਿੱਥੇ ਆ?
ਬਹਿ ਜਾ ਤੂੰ।
ਇਹਨੇ ਕੱਲ੍ਹ ਅਸੀਂ ਯਾਦ ਕਰਦੀਆਂ 12 ਵਜੇ ਤੱਕ ਰਾਤੀ।
ਹੈਂ?
ਰਾਤੀ ਹਰਮਨ ਨੂੰ। ਉਹ ਮੈਨੂੰ ਚੇਤਾ ਹੀ ਆ ਗਿਆ ਕੋਈ ਦਾਦੀ
ਅੱਛਾ ਅੱਛਾ।
ਦਾਦੀ,
ਦਾਦੀ।
ਹਾਂ
ਦਾਦੀ,
ਇੱਕ ਭੰਗੜਾ ਪਾਓ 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 ਭੰਗੜਾ ਹੀ
ਮੈਂ ਦਾਦੀ ਸਤਿ ਸ਼੍ਰੀ ਅਕਾਲ ਕੀਤੀ।
ਆਹੋ ਬੜਾ ਲਾਉਂਦੀ ਹੈ।
ਪਾਇਆ।
ਮੈਂ ਦਾਦੀ ਸਤਿ ਸ਼੍ਰੀ ਅਕਾਲ ਕੀਤੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਸ਼ੀ ਪਾ ਦੋ, ਬਸ਼ੀ ਪਾ ਦੋ, ਬਸ਼ੀ ਪਾ ਦੋ, ਪਾ ਲਓ, ਪਾ ਲਓ।
ਆਈ ਨਹੀਂ, ਆਈ ਨਹੀਂ, ਆਈ ਨਹੀਂ, ਆਈ।
ਸੋਹਣਾ ਜਿਹਾ ਨਹੀਂ ਨਾ।
ਵੇਲਾ ਇਹ ਅਜੇ ਮਹਾਰਾਜ ਦੀ ਮਿਹਰ ਨਾਲ ਦੋ ਚਾਰ ਵਾਰੀ ਮਿਲੇ, ਵੇਲਾ ਕਿੰਨੀ ਪਛਾਣ ਹੋ ਜਾਂਦੀ ਆ ਕਿ ਨਹੀਂ?
ਹਾਂ,
ਹੈਂ, ਕੀ ਕਿਹੜੀ?
ਪੀ ਭਾਜੀ ਨਹੀਂ ਆਇਆ ਜੇ?
ਹਾਂ, ਹੈਂ।
ਨਹੀਂ ਆ
ਕਹਿੰਦੀ ਪੀ।
ਪੀ ਪੀ ਕਹਿਣ ਡਈ ਉਹ ਉੱਤੇ
ਪਾਪਾ ਹੁਣ ਅੱਜ ਗਏ ਆ, ਕੱਲ ਆਉਣਾ ਸਵੇਰੇ ਨਾ 8 ਵਜੇ ਆਣਾ।
ਫਿਰ ਹੈਂ, ਪੀ ਲਾ ਦੇ ਵੇ ਭਾਊ, ਪੀ ਲਾ ਦੇ।
ਕੀ ਲਾਉਣੀ ਆ? ਅੱਛਾ ਤੇਰੀ ਪੀ
ਆ ਲਾ ਦੇ ਉਤੋਂ।
ਆਂਦੀ ਨਹੀਂ ਮੰਮੀ, ਅਜੇ ਨਹੀਂ ਆਏ ਹੁਣੇ ਤੂੰ ਨਾ ਝਾੜੇ ਆ। ਮੈਂ ਕਿਹਾ ਚਲੋ ਵਧੀਆ ਸਿਆ।
ਮੈਂ ਗਲਤੀ ਕਰ ਲਈ, ਮੇਰਾ ਰਾਹ ਚ ਆ ਜਿਸ ਤਰ੍ਹਾਂ ਮੈਂ
ਥੋੜਾ ਬਹੁਤ ਕਰਦੀ।
ਕੋਕੀ ਸਤਿ ਸ੍ਰੀ ਅਕਾਲ ਦੇ
ਗੋਲੀ ਕੋਈ ਚੱਕਰ ਨਹੀਂ, ਇੱਥੇ ਮਿਲ ਜਾਣੀ ਆ।
ਹਾਂ।
ਆ ਆਪਣਾ ਜੋਬਨ ਚਾਚੇ ਕੇ ਦੇ ਕੋਲ ਫੜ ਲਿਆਉਂਦੇ ਆ ਨਾ ਉਹਨੂੰ।
ਔਰ
ਹੁਣ ਨਾ ਭਰਾਵਾ ਚੀਜ਼ ਤੇ ਲਾਈ, ਬੜਾ ਔਖਾ ਜੀ ਉਹ ਭਰਾਵਾ,
ਕਿਉਂ?
ਆਇਆ
ਮੁੜ ਕੇ ਹਟਦੀ ਨਹੀਂ।
ਅੱਗੇ ਬੜੀ ਬਿਮਾਰ ਰਹੀ, ਬਹੁਤ ਮੰਦਾ ਹਾਲ ਆ।
ਬੜੀ ਬਿਮਾਰ ਹੋ ਗਈ, ਇਨਫੈਕਸ਼ਨ ਹੋ ਗਈ ਇਹਦੇ ਪੇਟ 'ਚ, ਫਰੂਟੀਆਂ ਪੀਤੀਆਂ ਨਾ।
ਕਿਹੜਾ ਜਿੱਥੋਂ
ਇਧਰ ਬਣ ਰਹੇ ਫੁਲਕੇ, ਆ ਜਾ ਆ ਜਾ, ਫੁਲਕੇ ਬਣ ਡਏ, ਸਿੱਖ ਲੈ ਜਾਂਚ।
ਉਹ ਛੇਤੀ ਆਟਾ ਲੈਣ ਆਟਾ ਲੈਣ।
ਕੀ ਹੋਇਆ ਵਾ? ਆਟਾ ਹੈ ਸਹੀ ਆ। ਭਾਬੀ ਮੈਂ ਇਸੇ ਗੱਲੋਂ ਨਹੀਂ ਆਉਂਦਾ, ਮੁੰਡਾ ਬੜਾ ਸਤਾਉਂਦਾ ਈ। ਤੇਰਾ ਘਰ ਵਾਲਾ ਨੀ ਜਿਹੜਾ, ਬਹੁਤ ਸਤਾਉਂਦਾ ਮੈਨੂੰ,
ਭਰਾ ਵੀ ਤੇ ਤੁਹਾਡਾ ਹੀ ਆ। ਮੇਰਾ ਘਰ ਵਾਲਾ ਬਾਹਰ ਜਾ ਕੇ।
ਬਹੁਤ ਸਤਾਉਂਦਾ। ਇਹ ਤੇ ਗੱਲ ਹੈ,
ਮੈਨੂੰ ਸਗੋਂ ਤੁਹਾਨੂੰ ਸ਼ਿਕਾਇਤ ਲਾਉਣੀ ਚਾਹੀਦੀ ਆ, ਤੁਹਾਡਾ ਭਰਾ ਤੰਗ ਬੜਾ ਕਰਦਾ।
ਬੜਾ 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 ਸਤਾਉਂਦਾ ਈ। ਗਰਮੀ ਬੜੀ ਇੱਥੇ, ਉਹਦਾ ਫੈਨ ਬਾਕਸ ਲਾਉਣਾ ਚਾਹੀਦਾ, ਧਿਆਨ ਨਹੀਂ ਦਿੰਦਾ ਮੈਨੂੰ ਲੱਗਦੀ ਗੱਲ ਖਣੀ ਜੀ ਹੈ।
ਉਹ ਜਗ੍ਹਾ ਤਾਂ ਛੱਡੀ ਹੋਈ ਹੈ।
ਡੈਡੀ ਆ ਸ਼ੂਗਰ ਦੀ ਗੋਲੀ ਲੈ ਕੇ ਆਏ ਕਿਉਂਕਿ ਡੈਡੀ ਨੂੰ ਸ਼ੂਗਰ ਹੈ ਨਾ, ਮੈਂ ਕਿਹਾ ਇਹ ਨਾ ਰਾਤ ਵੱਜ ਜੇ ਕਦੇ। ਡੈਡੀ ਜੀ ਦੋ ਗੋਲੀਆਂ ਲੈਣ ਦੀਆਂ ਬੜੀਆਂ, ਠੀਕ ਹੈ, ਦੋ ਗੋਲੀਆਂ ਲੈਣ ਦੀਆਂ।
ਬਾਈ ਬਾਈ ਬਾਈ।
ਇਸੇ ਕਰਕੇ ਭੂਆ ਮੈਂ ਤੁਹਾਨੂੰ ਵੀ ਕਹਿਣਾ
ਸੇਵੀਆਂ ਜੀਆਂ ਬਸ।
ਨੇ ਉਹ ਰੱਖੀਆਂ। ਖਾ ਲਓ ਖਾ ਲਓ ਖਾ ਲਓ, ਆ ਲਓ, ਆ ਫੜੋ,
ਲਓ ਸਬਜ਼ੀ।
ਕੋਈ ਨਹੀਂ, ਕੋਈ ਨਹੀਂ
ਖਾਓ ਖਾਓ ਮੰਮੀ।
ਨਹੀਂ, ਕੋਈ ਕੌਲੀ ਲਿਆਵੀਂ ਥੋੜੀ ਕਰਨੀ
ਲਾਉਣਾ।
ਹਾਂ।
ਉਹ ਵੇਖ ਮੇਰੇ ਬੂਟ ਪਾਏ ਨੇ, ਸੱਟ ਲਾਉਣੀ। ਪੁੱਤ ਇਹਨੂੰ ਲਾ ਦੋ, ਬਾਹਰ ਆ ਜਾਓ, ਆ ਜਾਓ। ਮੇਰੀ ਧੀ ਬਹੁਤ ਬੀਬੀ ਆਖੇ ਮੇਰੇ ਲੱਗਦੀ ਆ। ਆ ਜਾਓ, ਲਾ ਦੋ, ਲਾ ਦੇ ਯਾਰ, ਸੱਟ ਲੱਗ ਜਾਣੀ। ਬਾਹਰ ਆ, ਬਾਹਰ, ਬਾਹਰ ਆ। ਇੱਕ ਮਿੰਟ ਖੁੱਲਿਆ, ਮੈਂ ਟੀਕਾ ਲਵਾਵਾਂ ਫਿਰ। ਬਾਹਰ ਆ ਜਾਓ, ਆ ਜਾਓ ਬਾਹਰ।
ਉਹ ਕੋਈ ਸਗੋਂ ਟਰੇ ਕੋਈ ਹੈ ਉਹ ਲੈ ਆ, ਉਹ ਚ ਗਲਾਸ ਰੱਖ
ਨਵੀਂ ਰੋਟੀ ਤੇ ਖਾ ਲਈ ਅਸੀਂ ਤੇ ਡੈਡੀ ਹੋਣੀ ਪਤਾ ਨਹੀਂ ਮੈਚ ਲੱਗੇ ਲਾਉਣ ਹੋਣੀ।
ਆ ਜਾ ਤੂੰ ਫੜਾਇਆ ਭਾਂਡੇ।
ਮੁੱਕ ਗਿਆ ਮੇਲਾ।
ਆ
ਸੰਦੀਪ ਲਾ ਘੜੀ ਫੁਲਕੇ ਤੇ ਨਾਲ ਭਾਬੀ ਵੀ, ਭਾਬੀ ਕਾਂਡੇ। ਹਾਂ ਲਿਆ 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 ਲਿਆ, ਇਹ ਆ ਵੀ ਬਾਹਰ ਰੱਖ।
ਕੰਮ ਕਰਨ ਪੱਕ ਗਈ ਰੋਟੀ? ਖਾ ਲਓ ਤੁਸੀਂ।
ਜਿੱਥੇ ਨਹੀਂ ਉੱਥੇ ਹੀ ਇਹੋ ਗਾਣਾ ਹੀ ਚੱਲਦਾ ਬਸ ਕੱਲਾ ਪਾਓ ਪਾਓ। ਇਹਨੇ ਬਾਜੀ ਪਾਉਣੀ ਆ ਆਪਣੀ, ਮੈਨੂੰ ਲੱਗਣ ਦੀ ਉਹ ਗੱਲ ਬਸ ਅੱਜ।
ਹੁਣ ਡਿੱਗ ਪੈਣਾ ਈ ਇੱਥੇ ਭੰਗੜਾ ਪਾ, ਭੰਗੜਾ ਭੰਗੜਾ
ਪਾਓ
ਪਾਓ ਪਾਓ ਭੰਗੜਾ ਪਾਓ,
ਭੰਗੜਾ ਪਾਓ।
ਪਾਓ ਪਾਓ
ਪਾਓ ਪਾਓ ਭੰਗੜਾ ਪਾਓ।
ਮਾਣੀ ਦਾ ਵੀ ਪਹਿਲਾਂ ਵਿਆਹ ਹੋਇਆ।
ਆਹ ਤੇ ਫਿਰ ਤੁਹਾਡੇ
ਮਾਣੀ ਦਾ
ਪਾਓ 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 ਆਵੇ ਪਾਓ।
ਠਾਕੇ ਤੇ ਵਿਆਹ ਹੀ ਵੱਡੇ ਆ।
ਕਾਕੇ ਦਾ ਮੈਂ ਕਦੋਂ ਵਿਆਹ 92 ਸਾਲ ਚ ਹੋਇਆ ਸਾਡਾ।
ਤੁਹਾਡਾ ਕਿੰਨੇ ਚਿਰ ਬਾਅਦ ਵਿਆਹ ਹੋਇਆ? ਨਹੀਂ, ਠਾਕੇ ਤੋਂ ਬਾਅਦ।
ਆ ਇਹ ਆਂਦਾ
ਕਾਕੇ ਦੇ ਬਾਰੇ ਮੰਮੀ।
ਕਾਕੇ ਸਾਲ ਬਾਅਦ ਚ 2 ਸਾਲ ਬਾਅਦ ਹੋਇਆ।
ਦੋ ਨਹੀਂ ਸਾਲ ਬਾਅਦ।
2 ਸਾਲ ਬਾਅਦ।
ਤੈਨੂੰ ਪਤਾ ਹੈਗਾ ਕੋ ਕਿਹੜੀ ਭਲਾ ਗੱਲ ਚੱਲਣ ਦੀ?
ਨਹੀਂ, ਉਹ ਢੱਕ ਰੁਕੇ ਦੀ ਜੇ ਵਿਆਹ ਵੀ ਮਰੇ।
ਨਹੀਂ ਨਹੀਂ, ਭੂਆ ਦੇ ਤੇ ਮੰਮੀ ਦੇ ਵਿਆਹ ਤੇ ਨਾ ਉਹ ਵੇਖਣ ਡਿਆ ਵੀ ਭੂਆ ਜਦੋਂ ਵਿਆਹੇ ਸੀਗੇ, ਉਹ ਵੇਖਣ ਡਿਆ ਵੀ ਜਦੋਂ ਮੰਮੀ ਨੂੰ ਵੇਖਣ ਗਏ ਸੀ।
ਨਹੀਂ ਨਹੀਂ, ਕੁਆਰੀ ਮੈਂ ਨਹੀਂ।
ਅੱਛਾ ਤੁਸੀਂ ਕੁਆਰੇ, ਠੀਕ ਹੈ।
ਇਹਨੇ ਇੱਕ ਅੱਧੂ ਰੰਗ ਜਿਹਾ ਸੂਟ ਪਾਇਆ, ਲੈ ਵੀ ਤੁਹਾਡੀ ਸੱਸ ਇੰਨੀ ਸੋਹਣੀ ਸੀ।
ਨਹੀਂ, ਉਹ ਹੀ ਕਹਿੰਦੀ ਮਾਮੀ।
ਹਾਂ
ਹਾਂਜੀ, ਐ ਸਿੰਪਲ ਜੀ ਬਣੀ ਤੇ ਮੈਂ ਕਿਹਾ ਬਹੁਤ ਸੋਹਣੀ ਜਦ
ਦਾਦੀ ਕੋਲ ਲੈ ਲਾ, ਦਾਦੀ ਦਾ ਫੋਨ ਹੈਗਾ ਈ।
ਅੱਛਾ ਅੱਛਾ, ਇਹਦਾ ਮਤਲਬ ਆਪਣਾ ਫੁੱਫੜ ਜੀ ਨੇ ਮੋਰਚਾ ਚੰਗਾ ਮਾਰਿਆ ਕਿ
ਦਾਦੀ ਨੂੰ ਕਹਿ।
ਹਾਂ
ਭਾਜੀ ਨੂੰ ਚਾਹੀਦੀਆਂ ਗੱਲਾਂ ਬਾਤਾਂ ਮਾਰਨੀਆਂ।
ਪਤਲੀ ਜੀ ਕਿ ਸੋਹਣੀ ਬੜੀ ਸੀ।
ਹਾਂਜੀ।
ਮੈਂ Gopi ਮਾਮੇ ਨੂੰ ਸੱਦ ਲਿਆ।
ਹੁਣ ਵਾਵਾ ਮੋਟੀ ਹੋਈ ਹੈ।
ਹੁਣ ਹੀ ਭੂਆ ਦਾ ਸਰੀਰ ਭਾਰਾ ਹੋ ਗਿਆ। ਭੂਆ ਭਰਾਵਾ ਚੌਲ ਬੜੇ ਖਾਂਦੀ ਤਾਂ ਕਰਕੇ ਹੋ ਗਿਆ ਈ।
ਮੈਂ ਬਟਾਲੇ ਪਤਲੀ ਸੀ ਕਿ ਇੱਥੇ ਆ ਜਦੋਂ ਦੀ ਬਟਾਲੇ ਆਈ ਆ ਤੇ ਹੁਣ ਪਤਾ ਨਹੀਂ ਕਿਦਾਂ ਦਾ ਪਾਣੀ ਹੈ।
ਬਟਾਲੇ ਵਡਾਲੇ
ਫੋਨ, ਤੁਹਾਡਾ ਫੋਨ
ਬਟਾਲੇ
ਵਡਾਲੇ ਪਤਲੀ ਸੀ ਤੇ ਬਟਾਲੇ ਜਦੋਂ ਦੀ ਆ ਗਈ ਆ।
ਮੇਰਾ ਫੋਨ ਹੈ ਨਹੀਂ ਹੈ, ਗਵਾਚ ਗਿਆ,
ਹਾਏ, ਤੂੰ
ਗਵਾਚ ਗਿਆ ਮੇਰਾ
ਮੇਰਾ ਵੀ ਹੈ ਨਹੀਂ ਅੱਜ ਫੋਨ, ਮੇਰਾ ਵੀ
ਗਵਾਚ ਗਈ।
ਫੋਨ। ਲੈਣਾ ਵਾ
ਨਹੀਂ ਹੈਗਾ।
ਡੈਡੀ ਨੇ ਬੜਾ ਸਤਾਇਆ, ਕਹਿੰਦੀ ਪਾਓ ਪਾਓ ਲਾ ਦੇ,
ਨਹੀਂ
ਉਧਰ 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 ਉਧਰ।
ਲਾਤਾ ਆ।
ਲਾ।
ਉਹ ਆਪਣੇ ਵਿਚਾਰਾ ਗਾਣਾ ਗੁਣਾ ਕਦੀ ਲਾਉਂਦਾ ਕੋਈ ਨਾ ਕੋਈ।
ਪਾਪਾ, ਫੋਨ ਲੈਣਾ।
ਕੀ ਲੈਣਾ? ਜਾਂ ਦਾਦੂ ਕੋ ਫੜ ਕੇ ਲਿਆ ਫੋਨ, ਦਾਦੂ ਕੋ ਹੈਗਾ ਈ।
ਉਹ ਗਾਣਾ
ਦਾਦੂ ਦਾਦੂ।
ਅੱਜ ਕੱਲ ਦੇ
ਲਵਾਈ ਉਧਰ।
ਜਾ ਜਾ ਉਹ ਆਪਣਾ ਦਾਦੂ ਕੋ ਫੋਨ ਫੜ ਕੇ ਲਿਆ।
ਨਿਆਣਿਆਂ ਨੂੰ ਕਿਤੇ ਖਿਡੌਣਿਆਂ ਨਾਲ ਇਹਨਾਂ ਨੇ ਖੇਡ ਹੀ ਨਹੀਂ ਹੈਗੀ।
ਹਾਂ
ਉਧਰ ਗਾਣਾ ਲਵਾਈ ਦਾਦੂ ਕੋ ਬਸ ਮੇਰੇ ਕੋਲ ਹੈ ਹੀ ਨਹੀਂ।
ਵੇਖਿਆ ਦਸਤਾਰ ਕੱਲ ਪਰਸੋਂ ਇਹਨੂੰ ਮੈਂ ਬੰਨੀ ਸੋਹਣੀ ਹੈ।
ਹਾਂ, ਬੜੀ ਸੋਹਣੀ ਲੱਗਣ।
ਆ ਇੱਧਰ ਲਿਆ ਦਵਾਂ ਫੋਨ, ਇੱਧਰ ਆ, ਇੱਧਰ ਆ।
ਇੱਧਰ ਵੀ ਮੈਂ ਟਾਕੀ ਜੀ ਰੱਖਤੀ, ਫੁੱਲ ਜਿਹਾ ਬਣਾ ਕੇ ਉੱਤੇ ਦਸਤਾਰ ਬੰਨਤੀ, ਬੜੀ ਸੋਹਣੀ ਲੱਗੀ।
ਸੋਹਣੀ ਲੱਗਦੀ ਆ।
ਉਹ ਮੁੰਡਾ ਹੀ ਲਾਦੀ ਕੁੜਤਾ ਪਜਾਮਾ ਪਾਇਆ ਸੀ ਨਾ ਤਾਂ।
ਆਹੋ ਹਾਂ।
ਕਾਕੇ ਤੇਰਾ ਆਵੇ ਚੀਜ਼ੀ ਲਈਏ।
ਚੇਤਾ ਜੀ ਸ਼੍ਰੀ ਦਰਬਾਰ ਸਾਹਿਬ ਗਏ ਤੇ ਐ ਜੋਕਾਂ ਦੇ ਲਾਗੇ ਬੈਠੇ ਤੁਸੀਂ,
ਆਹੋ।
ਲੈ ਖੋਲਾ ਖੋਲਾ।
ਭਾਵੇਂ ਜੰਮਣ ਜਾਂਦੀ।
ਆ ਪਿੱਛੇ ਜੋਕ ਬੜੀ ਵੱਡੀ ਸੀ।
ਹਾਂ ਉਹ ਰਹਿਣ ਦੇ, ਇਹਨੂੰ ਚੋਕਲੇਟਾਂ ਲਿਆ ਲਿਆ
ਹਾਏ।
ਪਾਪਾ ਨੇ ਕੀ ਲਾਇਆ ਹੈ?
ਦੇਈ ਜਾਂਦਾ ਜੀ।
ਕਿਹੜੇ ਗਾਣੇ ਸੁਣਨ?
ਹਾਂ ਅੱਜ ਮੈਂ ਬਣਾਉਣ ਡਿਆ ਵਾਂ ਚਾਹ ਭੂਆ ਜੀ ਦੇ ਘਰੇ ਤੇ ਇੱਧਰ ਚਾਹ ਬਣ ਚੱਲੀ ਆ ਵੀ।
ਦੁੱਧ ਰਹਿ ਗਿਆ ਪਾਉਣ ਵਾਲਾ, ਅਜੇ ਕੰਮ ਗੜਕਾ ਜਿਹਾ ਲੱਗਾ ਨਹੀਂ। ਆਹ ਸੋਚੇ ਦਾ ਆਪਣਾ ਬੋਰਡ ਜਿਹੜਾ ਇਹ ਗਲਤ ਰੱਖ ਦਿੱਤਾ ਵਾ, ਜਿੰਨੇ ਵੀ ਰੱਖਿਆ ਸਲਾਹ ਵਿਚਾਰਿਆਂ ਨੂੰ ਕੋਈ ਦਿੰਦਾ ਨਹੀਂ ਆ। ਇੱਦਾਂ ਧੱਕ ਲੱਕ ਕੰਮ ਕੁੰਮ ਕੀਤੇ ਆ। ਕੋਈ ਨਹੀਂ, ਹੁਣ ਮਹਾਰਾਜ ਮਿਹਰ ਰੱਖੇ। ਇੱਕ ਦੋ ਵਾਰੀ ਹੁਣ ਮੈਂ ਰਹਿਣ ਜੇ ਆਇਆ ਨਾ, ਤੇ ਭੂਆ ਜੀ ਕਹਿੰਦੇ ਫੱਟੇ ਹੈਗੇ ਆ ਆਪਣੇ ਕੋਲ ਵਾਹਵਾ ਚੌੜੇ ਪਏ ਨੇ, ਤੇ ਇੱਥੇ ਮੈਂ ਸਲੈਪਾਂ ਪਾ ਦੇਣੀਆਂ ਵਾ। ਭੂਆ ਜੀ ਹੁਣਾਂ ਨੂੰ ਥੋੜ੍ਹਾ ਕੰਮ ਸਵਾਰਦਾ ਯਾਰ, ਜਿੱਦਾਂ ਮਤਲਬ ਇੱਥੇ ਆ ਬੋਤਲਾਂ ਬਾਤਲਾਂ ਪਈਆਂ ਨਾ, ਚੁੱਕ ਕੇ ਮਤਲਬ ਉੱਪਰ ਰੱਖ ਲੈਣਗੇ ਤੇ ਸਲੈਬ ਪਾ ਦੂੰਗਾ ਨਾ, ਇੱਦਾਂ ਕਰਕੇ ਸਲੈਪਾਂ ਪਾ ਦੂੰਗਾ ਇੱਕ ਦੋ ਰੱਖ ਕੇ। ਇਹਦੇ ਵਿੱਚ ਆਹ ਜਿਹੜੀ ਇਹ ਧੇੜ ਧੂੜ ਕੇ ਬਾਹਰ ਕੱਢ ਦਾਂਗੇ। ਇਹਦੇ ਜਿਹੜੇ ਉੱਪਰਲੇ ਫੱਟੇ ਆ ਨਾ, ਇਹ ਸਾਰੇ ਕੋਰਨਰ 'ਚ ਜਾਂ ਇੱਧਰ ਲਾ ਦੂੰਗਾ ਦੋ, ਇੱਦਾਂ ਕਰਕੇ ਇੱਧਰ ਵੀ ਲਾ ਲੂ ਛੱਡੂੰਗਾ। ਜਿਹੜਾ ਇਹਦੇ ਸਮਾਨ ਉਹਦੇ 'ਚ ਆ ਜੇ ਵੀ, ਇੱਦਾਂ ਥੋੜ੍ਹਾ ਕਰ ਕੁਰ ਦੇਵਾਂਗੇ ਯਾਰ, ਹੈ ਨਾ। ਆਹ ਹੁਣ ਟੂਟੀ ਆ ਸਾਰੀ, ਇਹ ਵੀ ਸਿਸਟਮ ਥੋੜ੍ਹਾ ਸਹੀ ਹੋਣ ਵਾਲਾ ਵਾ ਇੱਥੇ। ਚਲੋ ਹੌਲੀ ਹੌਲੀ ਹੋ ਜਾਊਗਾ, ਮਹਾਰਾਜ ਲੰਮੀ ਉਮਰ ਕਰੇ ਮੇਰੇ ਭਰਾ ਦੀ, ਆਪੇ ਹੌਲੀ ਹੌਲੀ ਹੋ ਜਾਊਗਾ ਵੀ, ਕੋਈ ਚੱਕਰ ਵਾਲੀ ਗੱਲ ਨਹੀਂ ਆ। ਉਹ ਤੇ ਅੰਦਰ ਤਿੰਨੇ ਜਣੇ ਲੂਡੋ ਲਾ ਕੇ ਬੈਠੇ ਨੇ ਤੇ ਮੈਨੂੰ ਤੇ ਆਈ ਭਰਾਵਾ ਨੀਂਦ, ਨਾਲੇ ਮੈਂ ਕਰਨਾ ਵਲੌਗ ਐਡਿਟ, ਤੇ ਮੈਂ ਕਿਹਾ ਵਲੌਗ ਐਡਿਟ ਕਰ ਲਈਏ, ਕਿਉਂਕਿ ਜਿਹੜੇ ਬੰਦੇ ਨੂੰ ਕੰਮ ਹੋਵੇ ਵੀ, ਮੇਰਾ ਵੀ ਇਹ ਕੰਮ ਹੈ ਭਰਾ, ਮੈਂ ਤੇ ਆਪਣਾ ਕੰਮ ਕਰਨਾ, ਉਹਦੇ ਵਿਹਲੇ ਆ ਤਿੰਨੇ। ਤੇ ਬਾਕੀ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਡੈਡੀ ਮੰਮੀ ਜੀ ਤੇ ਭੂਆ ਜੀ ਉਹ ਗੱਪ ਸ਼ੱਪ ਮਾਰਨ ਨੇ, ਦੂਸਰੇ ਕਮਰੇ 'ਚ ਬੈਠੇ ਨੇ, ਗੱਲਾਂ ਬਾਤਾਂ ਮਾਰਨ ਡੇ ਨੇ।